ਦੇਖੋ, ਚੋਰਾਂ ਨੇ ਤਾਂ ਹੱਦ ਹੀ ਕਰਤੀ ਹੁਣ। ਹੋਰ ਨਹੀਂ ਕੁਝ ਤਾਂ ਦਿਨ ਦਿਹਾੜੇ ਆਟਾ ਚੱਕੀ ਤੋਂ ਕਣਕ ਦੀਆਂ ਦੋ ਬੋਰੀਆਂ ਹੀ ਚੋਰ ਚੋਰੀ ਕਰਕੇ ਲੈ ਗਏ। ਦਿਨ ਦਿਹਾੜੇ ਆਟਾ ਚੱਕੀ ਤੋਂ ਕਣਕ ਦੀਆਂ ਦੋ ਬੋਰੀਆਂ ਹੀ ਚੋਰ ਚੋਰੀ ਕਰਕੇ ਸ਼ਾਤਰ ਚੋਰ ਹੋਏ ਫਰਾਰ। ਸਾਰੀ ਘਟਨਾ ਹੋਈ ਸੀਸੀਟੀਵੀ ਕੈਮਰੇ ਵਿੱਚ ਕੈਦ। ਪੁਲਿਸ ਸਟੇਸ਼ਨ ਦੀਨਾਨਗਰ ਅਧੀਨ ਪੈਂਦੇ ਪਿੰਡ ਅਖਾਵਾਂ ਵਿਖੇ ਦਿਨ ਦਿਹਾੜੇ ਇੱਕ ਆਟਾ ਚੱਕੀ ਤੋਂ ਦੋ ਸ਼ਾਤਰ ਚੋਰ ਕਣਕ ਦੀਆਂ ਦੋ ਬੋਰੀਆਂ ਚੁੱਕ ਕੇ ਹੋਏ ਫਰਾਰ। ਪਰ ਇਹ ਸਾਰੀ ਘਟਨਾ ਸੜਕ ਤੇ ਲੱਗੇ ਸੀਸੀਟੀਵੀ ਕੈਮਰੇ 'ਚ ਹੋਈ ਕੈਦ। ਚੋਰਾਂ ਨੂੰ ਤਾਂ ਕੁਝ ਨਹੀਂ ਲੱਭਾ, ਪਰ ਦਿਨ ਦਿਹਾੜੇ ਆਟਾ ਚੱਕੀ ਤੋਂ ਕਣਕ ਦੀਆਂ ਦੋ ਬੋਰੀਆਂ ਹੀ ਚੋਰੀ ਕਰਕੇ ਹੋਏ ਫਰਾਰ। ਦੇਖੋ ਚੋਰਾਂ ਦੇ ਹਾਲ, ਦੇਖੋ ਲਾਈਵ ਤਸਵੀਰਾਂ News Punjab ਤੇ।
ਜੀ, ਕੀ ਗੱਲਬਾਤ ਹੋਈ ਹੈ?
ਹਾਂਜੀ ਭਾਈ, ਇੱਥੇ ਦੋ ਗੈਸਟ ਆਏ ਘਰ ਤੇ ਮੈਂ ਘਰ ਗਿਆ ਤੇ ਜਿਹੜੇ ਵਾਪਸ ਆਇਆ ਤੇ ਇੱਥੋਂ ਦੋ ਦੋ ਤੋੜੇ ਜਿਹੇ ਕਣਕ ਦੇ ਚੁੱਕ ਕੇ ਲੈ ਗਏ ਚੋਰ।
ਠੀਕ ਆ।
ਤੇ ਅਸੀਂ ਕੈਮਰੇ ਚੈੱਕ ਕਰਾਏ ਆ, ਇਸ ਰੋਡ ਤੋਂ ਬ- ਮੜੀਆਂ ਤੱਕ ਗਏ ਆ, ਹਾਂਜੀ, ਲੰਘ ਕੇ।
ਠੀਕ ਆ।
ਹਾਂਜੀ।
ਭਾਜੀ, ਪੁਲਿਸ ਕੰਪਲੇਂਟ ਕਰਵਾਤੀ ਤੁਸੀਂ?
ਹਾਂਜੀ ਸਰ, ਕਰਾਤੀ ਜੀ।
ਕੀ ਮੰਗ ਕਰਦੇ ਹੋ?
ਦੇਖੋ ਜੀ, ਅੱਜ ਦੋ ਤੋੜੇ ਚ ਗਏ ਆ, ਕੱਲ ਨੂੰ ਹੋਰ ਵੀ ਵੱਧ ਚੋਰੀ ਕਰ ਸਕਦੇ ਆ, ਇਸ ਕਰਕੇ ਜਲਦ ਤੋਂ ਜਲਦ ਇਹ ਬੰਦੇ ਫੜੇ ਜਾਣ।
ਜੀ, ਬਹੁਤ ਬਹੁਤ ਧੰਨਵਾਦ।
ਠੀਕ।